ਹਾਂਜੀ, ਮੇਰੀ ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਪੌਣੇ 19 ਫਿਟਿੰਗ ਦੇ ਅਕੋਰਡਿੰਗ ਆਪਾਂ ਤੁਹਾਨੂੰ ਮੋਢੇ ਦੀਆਂ ਕਾਟਾਂ ਪਾ ਕੇ ਦਿਖਾਵਾਂਗੇ, ਠੀਕ ਹੈ ਜੀ। ਜਿਹੜੀ ਫਿਟਿੰਗ ਹੈਗੀ ਪੌਣੇ 19 ਹੈ ਤੇ ਕਮਰ ਹੈਗੀ ਜੀ 16.5 ਤੇ ਹਿੱਪ ਹੈਗੀ ਹੈ ਜੀ 20 ਇੰਚ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਇਹਨਾਂ ਦਾ ਆਪਾਂ ਰੱਖਣਾ ਤੀਰਾ। ਤੀਰਾ ਇਹਨਾਂ ਦਾ ਹੈਗਾ ਜੀ 11 ਇੰਚ ਤਿਆਰ ਹੈ ਤੇ ਆਪਾਂ ਰੱਖਾਂਗੇ 12, 12 ਦਾ ਹਾਫ ਹੋ ਗਿਆ 6 ਇੰਚ, ਠੀਕ ਹੈ ਜੀ। ਇੱਥੋਂ ਵੀ ਲਵਾਂਗੇ ਆਪਾਂ 6 ਇੰਚ ਤੇ ਮੋਢਾ ਆਪਾਂ ਰੱਖਾਂਗੇ 7 ਇੰਚ, ਠੀਕ ਹੈ ਜੀ। ਮੋਢਾ ਆਪਾਂ ਨੇ ਲਿਆ 7 ਇੰਚ ਤੇ ਫਿਟਿੰਗ ਇਹਨਾਂ ਦੀ ਹੈਗੀ ਪੌਣੇ 19 ਇੰਚ ਤੇ ਆਪਾਂ ਰੱਖਾਂਗੇ ਜੀ ਇਹਨਾਂ ਦੀ 19.25 ਇੰਚ। ਕਟਿੰਗ 'ਚ ਅੱਧਾ ਇੰਚ ਵੱਧ ਰੱਖਾਂਗੇ ਕਿਉਂਕਿ ਆਪਾਂ ਸੂਟ ਵਿੱਚ ਪਾਉਣੀ ਹੈ ਪਲੇਟਾਂ, ਤਾਂ ਕਰਕੇ ਇਹਨਾਂ ਦੀ ਫਿਟਿੰਗ ਆਪਾਂ ਵੱਧ ਰੱਖਣੀ ਆ, ਠੀਕ ਹੈ ਜੀ। ਇੱਥੋਂ ਆਪਾਂ ਫਿਟਿੰਗ ਇਹਨਾਂ ਦੀ ਲਾਉਣੀ ਆ 19.25 ਇੰਚ। 19.25 ਦਾ ਹਾਫ ਹੋ ਗਿਆ 9.5 ਤੋਂ 1 ਪੁਆਇੰਟ ਜਾਰੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨਾਂ ਦੀ 7 ਇੰਚ ਤੇ ਲਾਵਾਂਗੇ ਆਪਾਂ ਕਮਰ ਤੇ ਇਸ ਤੋਂ ਬਾਅਦ ਇਹਨਾਂ ਦੀ ਲਾਵਾਂਗੇ ਆਪਾਂ ਸਾਈਡ ਸਿਲਾਈ। ਸਾਈਡ ਸਿਲਾਈ ਇਹਨਾਂ ਦੀ ਹੈਗੀ ਜੀ ਪੌਣੇ 15 ਤੇ ਆਪਾਂ ਰੱਖਾਂਗੇ ਪੌਣੇ 16, ਠੀਕ ਹੈ ਜੀ। ਤਿੰਨੋਂ ਨਿਸ਼ਾਨ ਲਾ ਕੇ ਫਿਟਿੰਗ, ਕਮਰ, ਹਿੱਪ। ਫਿਟਿੰਗ ਇਹਨਾਂ ਦੀ ਆਪਾਂ ਤੁਹਾਨੂੰ ਦੱਸੀ ਤੇ ਪੌਣੇ 19 ਫਿਟਿੰਗ ਆ ਤੇ ਇਹਦੇ ਵਿੱਚ ਆਪਾਂ ਅੱਧਾ ਇੰਚ ਪਲੱਸ ਕੀਤਾ, ਠੀਕ ਹੈ ਜੀ, ਪਲੇਟਸ ਪਾਉਣੀ ਆ। ਤੇ ਇਸ ਤੋਂ ਬਾਅਦ ਆ ਗਈ ਕਮਰ। ਕਮਰ ਇਹਨਾਂ ਦੀ 16.5 ਇੰਚ ਤਿਆਰ ਆ ਤੇ ਆਪਾਂ ਲਾਵਾਂਗੇ 17.5। 17.5 ਦਾ ਹਾਫ ਹੋ ਗਿਆ ਜੀ ਪੌਣੇ 9। ਇਹ ਆਪਾਂ 1 ਇੰਚ ਪਲੱਸ ਕੀਤਾ, ਸਿੱਧੀ ਪਲੇਟ ਪਾਉਣੀ ਆ। ਤੇ ਹਿੱਪ ਇਹਨਾਂ ਦੀ ਹੈਗੀ ਜੀ 20 ਇੰਚ, 20 ਇੰਚ ਦਾ ਹਾਫ ਹੋ ਗਿਆ 10 ਇੰਚ। ਇੱਥੇ ਨਿਸ਼ਾਨ ਲਾਵਾਂਗੇ ਆਪਾਂ 10 ਇੰਚ। ਇਸ ਤੋਂ ਬਾਅਦ 2 ਇੰਚ ਕੱਪੜਾ ਐਕਸਟਰਾ ਲਾਵਾਂਗੇ ਇੱਥੇ ਆਪਾਂ, ਠੀਕ ਹੈ ਜੀ। ਇੱਥੇ ਵੀ 2 ਇੰਚ ਕੱਪੜਾ ਐਕਸਟਰਾ ਲਾਵਾਂਗੇ ਤੇ ਫਿਟਿੰਗ ਤੇ ਵੀ 2 ਇੰਚ ਕੱਪੜਾ ਐਕਸਟਰਾ ਲਾਵਾਂਗੇ। ਇਹ ਆਪਾਂ ਤਾਂ ਲਿਆ ਕਿਉਂਕਿ ਆਪਾਂ ਨੂੰ ਕਈ ਵਾਰ ਸੂਟ ਲੂਜ਼ ਕਰਨਾ ਪੈਂਦਾ। ਪਹਿਲਾਂ ਫਿਟਿੰਗ ਵਾਲੇ ਨਿਸ਼ਾਨ ਮਿਲਾਵਾਂਗੇ ਆਪਾਂ, ਠੀਕ ਹੈ ਜੀ, ਇਸ ਤਰ੍ਹਾਂ। ਦੁਬਾਰਾ ਆਪਾਂ ਕਟਿੰਗ ਵਾਲੇ ਨਿਸ਼ਾਨ ਮਿਲਾਵਾਂਗੇ। ਇਹਨਾਂ ਨਿਸ਼ਾਨਾਂ ਤੇ ਆਪਾਂ ਕਟਿੰਗ ਕਰਨੀ ਹੈ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਬਣਾਵਾਂਗੇ ਮੋਢੇ ਦੀ ਕਟਾਈ। ਹੁਣ ਆਪਾਂ ਕਰਾਂਗੇ ਮੋਢੇ ਦੀ ਕਟਾਈ, ਠੀਕ ਹੈ ਜੀ। ਇੱਥੇ ਸੈਂਟਰ 'ਚ ਆਪਾਂ ਇੱਕ 2 ਇੰਚ ਦਾ ਨਿਸ਼ਾਨ ਲਾਉਣਾ ਤੇ ਇੱਕ 1 ਇੰਚ ਦਾ ਨਿਸ਼ਾਨ ਲਾਉਣਾ, ਠੀਕ ਹੈ ਜੀ। ਜਿਹੜਾ 2 ਇੰਚ ਦਾ ਨਿਸ਼ਾਨ ਹੈ ਉਹ ਫਿਟਿੰਗ ਦੇ ਨਿਸ਼ਾਨ ਨਾਲ ਮਿਲਾਵਾਂਗੇ ਇਸ ਤਰੀਕੇ ਨਾਲ, ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ 7 ਇੰਚ ਮੋਢੇ ਦਾ ਹਾਫ ਕਰਾਂਗੇ, 3.5 ਅੰਦਰਲੀ ਸਾਈਡ ਨੂੰ ਬੰਦ ਵਾਲੇ ਪਾਸੇ ਅੱਧੇ ਇੰਚ ਦਾ ਨਿਸ਼ਾਨ ਲਾਵਾਂਗੇ ਅੰਦਰਲੀ ਸਾਈਡ ਨੂੰ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਵੀ ਇਸ ਤਰੀਕੇ ਨਾਲ ਮਿਲਾ ਦਾਂਗੇ। ਇਹ ਹੋ ਗਈ ਆਪਣੀ ਸਾਰੀ ਮੋਢੇ ਦੀ ਗੁਲਾਈ। ਅੱਧਾ ਇੰਚ ਤੀਰੇ ਦਾ ਨਿਸ਼ਾਨ ਲਾਵਾਂਗੇ ਇੱਥੋਂ ਆਪਾਂ ਤੇ 3 ਇੰਚ ਦਾ ਇੱਥੋਂ ਕੱਪੜਾ ਛੱਡਾਂਗੇ ਆਪਾਂ ਤੇ ਇਹਨੂੰ ਇਸ ਤਰੀਕੇ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਤੇ ਹੁਣ ਇਹਨਾਂ ਨਿਸ਼ਾਨਾਂ ਤੇ ਕਰ ਦਿਆਂਗੇ ਪਹਿਲਾਂ ਇਹਨਾਂ ਦੀ ਕਟਿੰਗ। ਸਭ ਤੋਂ ਪਹਿਲਾਂ ਸਾਰੇ ਪੱਲੇ ਚੱਕਾਂਗੇ। ਮੋਢੇ ਦੀ ਜਿਹੜੇ 2 ਇੰਚ ਦੇ ਨਿਸ਼ਾਨ ਲਾਇਆ ਸੀ ਉੱਥੇ ਕਾਟ ਪਾਵਾਂਗੇ ਆਪਾਂ। ਇਸ ਤੋਂ ਬਾਅਦ ਸਿਰਫ ਉੱਪਰਲਾ ਪੱਲਾ ਚੱਕਾਂਗੇ ਆਪਾਂ ਤੇ ਜਿਹੜਾ 1 ਇੰਚ ਦਾ ਨਿਸ਼ਾਨ ਲਾਇਆ ਸੀ ਉਹਦੀ ਕਾਟ ਪਾਵਾਂਗੇ ਆਪਾਂ। ਉੱਪਰਲਾ ਕੱਪੜਾ ਕੱਟਾਂਗੇ, ਇਸ ਤੋਂ ਉੱਪਰਲਾ ਕੱਪੜਾ ਕੱਟਾਂਗੇ ਤੇ ਤੀਰੇ ਦੀ ਕਾਟ ਪਾਵਾਂਗੇ, ਠੀਕ ਹੈ। ਤੇ ਸਾਈਡਾਂ ਤੋਂ ਕਟਿੰਗ ਕਰ ਦਿਆਂਗੇ ਆਪਾਂ। ਜਿਹੜਾ ਆਪਾਂ ਕਟਿੰਗ ਦੇ ਨਿਸ਼ਾਨ ਲਾਉਣੇ ਆ ਆਪਾਂ ਇਹ ਆਪਾਂ ਬਰਾਬਰ ਕੱਪੜਾ ਕਰਨ ਵਾਸਤੇ ਲਾਉਣੇ ਆ ਤਾਂ ਜੋ ਆਪਾਂ ਸਿਲਾਈ ਕਰਦੇ ਸਮੇਂ ਆਪਣਾ ਕੱਪੜਾ ਵੱਧ ਘੱਟ ਨਾ ਹੋਵੇ, ਇਸ ਲਈ ਸਾਰਾ ਕੱਪੜਾ ਆਪਾਂ ਇੱਕ ਵਾਰ ਬਰਾਬਰ ਕਰ ਲੈਂਦੇ ਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਹਿੱਪ ਦੇ ਕੱਟ, ਠੀਕ ਹੈ ਜੀ। ਤੇ ਹੁਣ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟਾਂ ਜਿਹੜੀਆਂ ਇਹਨਾਂ ਦੀਆਂ ਹੈਗੀਆਂ ਜੀ, ਇਹ ਹੈਗੀਆਂ 10.5 ਤੇ ਤਿਆਰ ਹੈ। ਇੱਥੇ ਇੰਚ ਟੇਪ ਰੱਖਾਂਗੇ ਤੇ ਆਪਾਂ ਲਾਵਾਂਗੇ ਜੀ 11 ਇੰਚ, ਅੱਧਾ ਇੰਚ ਵੱਧ, 10.5 ਤੇ ਤਿਆਰ ਹੈ ਤਾਂ ਲੰਬਾਈ 7 ਇੰਚ ਤੇ ਸਪੇਸ ਲਾਵਾਂਗੇ ਇੱਥੋਂ ਜੀ 3 ਇੰਚ, ਇੱਥੋਂ ਵੀ 3 ਇੰਚ ਦਾ ਲਾਵਾਂਗੇ ਸਪੇਸ ਆਪਾਂ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਕਮਰ ਵਾਲੀ ਪਲੇਟ ਪਾਵਾਂਗੇ ਆਪਾਂ। ਇੱਥੇ ਇੰਚ ਟੇਪ ਰੱਖਾਂਗੇ ਤੇ ਜਿੱਥੇ ਕਮਰ ਦਾ ਨਿਸ਼ਾਨ ਸੀ ਉੱਥੇ ਤੱਕ ਲੈ ਕੇ ਜਾਵਾਂਗੇ। ਸਪੇਸ ਰੱਖਾਂਗੇ 1.5 ਇੰਚ ਦਾ, ਇਸ ਤਰੀਕੇ ਨਾਲ ਇਹ ਸਪੇਸ ਰੱਖਿਆ ਆਪਾਂ 1.5 ਇੰਚ ਦਾ। ਇੱਥੇ ਇੰਚ ਟੇਪ ਰੱਖਾਂਗੇ, ਮੋਢੇ ਦੇ ਸੈਂਟਰ 'ਚ ਲੈ ਕੇ ਜਾਵਾਂਗੇ ਤੇ ਸਪੇਸ ਇਹ ਵੀ ਰੱਖਾਂਗੇ ਆਪਾਂ 1.5 ਇੰਚ ਦਾ, ਠੀਕ ਹੈ ਜੀ। ਤੇ ਪਲੇਟਾਂ ਦੇ ਨਿਸ਼ਾਨ ਲੱਗ ਗਏ। ਇਸ ਤੋਂ ਬਾਅਦ ਦੂਜੀ ਸਾਈਡ ਪਲੇਟਾਂ ਦੇ ਨਿਸ਼ਾਨ ਆਪਾਂ ਕੱਢ ਦਿਆਂਗੇ। ਇਸ ਤੋਂ ਬਾਅਦ ਬੈਕ ਪੱਲੇ ਦੇ ਪਲੇਟਾਂ ਦੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਉੱਪਰਲੀ ਪਲੇਟ ਆਪਾਂ ਜਿਹੜੇ ਉੱਪਰੋਂ ਨਿਸ਼ਾਨ ਲਾਉਣਾ, 10.5 ਪਲੇਟ ਤਿਆਰ ਆਪਾਂ ਲਾਵਾਂਗੇ 11 ਇੰਚ ਤੇ, ਠੀਕ ਹੈ ਜੀ। ਫਰੰਟ ਵਾਲੀ ਸਾਈਡ ਆਪਾਂ 7 ਇੰਚ ਦੀ ਪਲੇਟ ਲਾਈ ਸੀ ਨਿਸ਼ਾਨ, ਇੱਥੇ ਆਪਾਂ ਲਾਵਾਂਗੇ 8 ਇੰਚ ਤੇ, ਤੇ ਚੌੜਾਈ ਇੱਥੋਂ ਰੱਖਾਂਗੇ 3 ਇੰਚ ਦਾ, ਠੀਕ ਹੈ ਜੀ। ਦੂਜੇ ਪਾਸੇ ਨਿਸ਼ਾਨ ਕੱਢ ਦਿਆਂਗੇ ਆਪਾਂ। ਤੋਂ ਬਾਅਦ ਬੈਕ ਗਲੇ ਦੀ ਆਪਾਂ ਕਟਿੰਗ ਕਰਾਂਗੇ। ਬੈਕ ਗਲਾ ਇਹਨਾਂ ਦਾ ਹੈਗਾ ਜੀ 6 ਇੰਚ ਤਿਆਰ ਹੈ ਤੇ ਆਪਾਂ ਪੂਰਾ 6 ਇੰਚ ਤੇ ਹੀ ਇੰਚ ਟੇਪ ਰੱਖਾਂਗੇ, ਠੀਕ ਹੈ ਜੀ। ਤੇ ਚੌੜਾਈ ਆਪਾਂ 2.25 ਇੰਚ ਰੱਖਣੀ ਹੈ। ਹਰੇਕ ਦੇ ਸੂਟ ਦੀ ਚੌੜਾਈ ਆਪਾਂ 2.25 ਇੰਚ ਰੱਖਣੀ ਹੈ ਜੀ ਇਹ, ਠੀਕ ਹੈ ਜੀ, ਹਲਕੀ ਜਿਹੀ ਗੁਲਾਈ ਪਾਵਾਂਗੇ ਇਸ ਤਰੀਕੇ ਨਾਲ ਤੇ ਕਟਿੰਗ ਕਰ ਦਿਆਂਗੇ। ਠੀਕ ਹੈ ਜੀ, ਸਾਰੇ ਸੂਟ ਦੀ ਕਟਿੰਗ ਹੋ ਗਈ ਹੈ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਵਧੀਆ ਵਧੀਆ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।